ਧਾਰੀਵਾਲ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਮਨਾਇਆ ਜਾਵੇਗਾ ਖਾਲਸੇ ਦਾ ਨਵਾਂ ਸਾਲ। ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਮੈਨੇਜਰ ਰਣਜੀਤ ਸਿੰਘ ਦੇ ਪ੍ਰਬੰਧਾਂ ਹੇਠ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਜਥੇਦਾਰ ਨਿਰਵੈਰ ਸਿੰਘ, ਭਾਈ ਡਾਕਟਰ ਗੁਰਜਿੰਦਰ ਸਿੰਘ, ਭਾਈ ਜਸਵਿੰਦਰ ਸਿੰਘ ਕਲੇਰ, ਭਾਈ ਗੁਰਦੇਵ ਸਿੰਘ, ਭਾਈ ਲਖਵਿੰਦਰ ਸਿੰਘ ਐਸਡੀਓ, ਭਾਈ ਗੁਰਮੀਤ ਸਿੰਘ, ਭਾਈ ਸੁਲੱਖਣ ਸਿੰਘ, ਭਾਈ ਇੰਦਰਜੀਤ ਸਿੰਘ, ਭਾਈ ਲਖਬੀਰ ਸਿੰਘ ਖੁੰਡਾ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਇਸ ਮੀਟਿੰਗ ਵਿੱਚ ਤੇਰਾਂ ਮਾਰਚ ਅਤੇ ਚੌਦਾਂ ਮਾਰਚ ਦੀ ਰਾਤ ਨੂੰ ਖਾਲਸਾ ਨਵਾਂ ਸਾਲ ਮਨਾਉਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਤੇਰਾਂ ਮਾਰਚ ਅਤੇ ਚੌਦਾਂ ਮਾਰਚ ਦੀ ਰਾਤ ਨੂੰ ਖਾਲਸੇ ਦਾ ਨਵਾਂ ਸਾਲ ਮਨਾਇਆ ਜਾਵੇਗਾ, ਜਿਸ ਵਿੱਚ ਦੋ ਰੋਜ਼ਾ ਮਹਾਨ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਤੇਰਾਂ ਮਾਰਚ ਅਤੇ ਚੌਦਾਂ ਮਾਰਚ ਦੀ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੋਵੇਗਾ ਅਤੇ ਰਾਤ ਬਾਰਾਂ ਵਜੇ ਆਤਿਸ਼ਬਾਜ਼ੀ ਵੀ ਚਲਾਈ ਜਾਵੇਗੀ। ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰ ਸਮੇਤ ਇਸ ਸਮਾਗਮ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਮਾਗਮ ਦੌਰਾਨ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਵੇਗਾ ਅਤੇ ਪਾਰਕਿੰਗ ਦਾ ਖਾਸ ਪ੍ਰਬੰਧ ਵੀ ਕੀਤਾ ਗਿਆ ਹੈ। ਇਸ ਸਮਾਗਮ ਵਿੱਚ ਕੋਈ ਵੀ ਵਿਅਕਤੀ ਨਸ਼ਾ ਕਰਕੇ ਨਾ ਆਵੇ। ਇਹ ਸਮਾਗਮ ਧਾਰੀਵਾਲ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਪਾਤਸ਼ਾਹੀ ਪੰਜਵੀਂ ਧਾਰੀਵਾਲ ਵਿਖੇ ਇਲਾਕੇ ਦੀ ਸੰਗਤ, ਪਤਵੰਤੇ ਗੁਰਸਿੱਖ ਇਕੱਤਰ ਹੋਏ ਨੇ। ਪਿਛਲੇ ਸਾਲ ਨਾਨਕਸ਼ਾਹੀ ਸੰਮਤ ਦੇ ਸਬੰਧ ਵਿੱਚ ਗੁਰਮਤਿ ਸਮਾਗਮ ਕਰਾਇਆ ਗਿਆ ਸੀ, ਉਸ ਦਿਨ ਇੱਕ ਦਿਨ ਦਾ ਸੀ। ਇਸ ਵਾਰੀ ਸੰਗਤਾਂ ਦੇ ਹੁਕਮ ਮੁਤਾਬਕ, ਸੰਗਤਾਂ ਦੇ ਸਹਿਯੋਗ ਦੇ ਨਾਲ ਦੋ ਦਿਨ ਦਾ ਸਮਾਗਮ ਕਰਾਇਆ ਜਾ ਰਿਹਾ ਜੀ। ਤੀਹ ਫੱਗਣ ਤੇ ਇੱਕ ਚੇਤ, ਤੇਰਾਂ ਮਾਰਚ ਦੀ ਰਾਤ ਨੂੰ ਤੇ ਚੌਦਾਂ ਮਾਰਚ ਦੀ ਰਾਤ ਨੂੰ। ਤੇਰਾਂ ਮਾਰਚ ਦੀ ਰਾਤ ਨੂੰ ਨਿਸ਼ਕਾਮ ਕੀਰਤਨੀ ਜਥਾ ਗੁਰਦਾਸਪੁਰ ਵਾਲੇ ਸਾਰੇ ਸਿੰਘ, ਡਾਕਟਰ ਸਾਹਿਬ, ਬਾਰਾਂ ਵਜੇ ਤੱਕ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹਨਾਂ ਨੇ ਆਖਿਆ ਠੀਕ ਆ, ਅਸੀਂ ਬਾਰਾਂ ਵਜੇ ਤੱਕ ਕੀਰਤਨ ਕਰਾਂਗੇ। ਬਾਰਾਂ ਵੱਜ ਕੇ ਇੱਕ ਸਕਿੰਟ ਤੇ ਨਾਨਕਸ਼ਾਹੀ ਸੰਮਤ ਦੀ ਆਰੰਭਤਾ ਹੋ ਜਾਣੀ ਆ। ਫਿਰ ਅਰਦਾਸ ਹੋਵੇਗੀ, ਕੜਾਹ ਪ੍ਰਸ਼ਾਦ ਵਰਤੇਗਾ, ਹੁਕਮਨਾਮਾ ਹੋਵੇਗਾ ਤੇ ਭਾਰੀ ਮਾਤਰਾ ਵਿੱਚ ਆਤਿਸ਼ਬਾਜ਼ੀ ਚਲਾਈ ਜਾਏਗੀ। ਗੁਰੂ ਕੇ ਲੰਗਰਾਂ ਦਾ ਪ੍ਰਬੰਧ ਦੋਨਾਂ ਦਿਨਾਂ ਦੇ ਵਿੱਚ ਹੀ ਬਹੁਤ ਵਧੀਆ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੇ ਗਏ ਨੇ। ਅਗਲੇ ਦਿਨ ਚੌਦਾਂ ਮਾਰਚ ਦੀ ਰਾਤ ਨੂੰ ਫਿਰ ਸਮਾਗਮ ਆਰੰਭ ਹੋਵੇਗਾ। ਸਭ ਤੋਂ ਪਹਿਲਾਂ ਭਾਈ ਗੁਰਮੀਤ ਸਿੰਘ ਜੀ, ਹਜੂਰੀ ਰਾਗੀ ਜਥਾ ਗੁਰਦੁਆਰਾ ਸ੍ਰੀ ਬੁਰਜ ਸਾਹਿਬ, ਉਹ ਕੀਰਤਨ ਦੀ ਆਰੰਭਤਾ ਕਰਨਗੇ। ਫਿਰ ਗਿਆਨੀ ਸਰੂਪ ਸਿੰਘ ਜੀ ਕੰਡਿਆਲਾ ਢਾਡੀ ਜਥਾ ਹੈ, ਸਾਢੇ ਸੱਤ ਤੋਂ ਨੌਂ ਵਜੇ ਤੱਕ ਉਹ ਗੁਰ ਇਤਿਹਾਸ ਨਾਲ ਸੰਗਤਾਂ ਨਾਲ ਸਾਂਝ ਪਾਉਣਗੇ। ਫਿਰ ਨੌਂ ਵਜੇ ਤੋਂ ਦਸ ਵਜੇ ਤੱਕ ਦਾਸ ਦੀ ਸੇਵਾ ਹੈ, ਸ਼ਬਦ ਦੀ ਵਿਚਾਰ ਹੋਵੇਗੀ। ਫਿਰ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ, ਉਹ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਉਹ ਸਾਰੀ ਸੰਗਤਾਂ ਨੂੰ, ਸਭ ਨੂੰ ਗੁਰਮਤਿ ਦਾ ਉਪਦੇਸ਼ ਗੁਰ ਸ਼ਬਦ ਦੇ ਨਾਲ ਜੋੜਨਗੇ। ਦੋਨਾਂ ਦਿਨਾਂ ਦੇ ਵਿੱਚ ਹੀ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਪਾਰਕਿੰਗ ਦਾ ਬਹੁਤ ਵਧੀਆ ਪ੍ਰਬੰਧ ਕਰ ਦਿੱਤਾ ਗਿਆ। ਸਾਡੇ ਕੋਲ ਗੁਰਦੁਆਰਾ ਤੇ ਸਕੂਲ ਬੁਰਜ ਸਾਹਿਬ ਜੀ ਦੀ ਗਰਾਊਂਡ ਬਹੁਤ ਵੱਡੀ ਖਾਲੀ ਆ। ਥਾਂ ਪਰ ਥਾਂ ਸਾਰਿਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ। ਸੰਗਤ ਨੂੰ ਹੁਣ ਬੇਨਤੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਆਪ ਵੀ ਪਰਿਵਾਰਾਂ ਸਮੇਤ ਆਓ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਖਾਲਸੇ ਦਾ ਨਵਾਂ ਸਾਲ ਕਦੋਂ ਹੈ, ਖਾਲਸਾਈ ਰਹੁ ਰੀਤਾਂ ਤੋਂ ਉਹ ਜਾਣੂ ਹੋ ਸਕਣ। ਦੂਜੀ ਗੱਲ, ਕੋਈ ਵੀ ਵੀਰ ਨਸ਼ਾ ਕਰਕੇ ਗੁਰਮਤਿ ਸਮਾਗਮਾਂ ਦੇ ਵਿੱਚ ਨਾ ਆਵੇ। ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਗੁਰਦੁਆਰਾ ਮੈਨੇਜਰ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਕਲਿਆਣਪੁਰ, ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਸਾਰੇ ਪ੍ਰਬੰਧ, ਇਹ ਸਾਰੀਆਂ ਸੇਵਾਵਾਂ ਗੁਰੂ ਕਿਰਪਾ ਦੇ ਨਾਲ ਚੱਲ ਰਹੀਆਂ ਨੇ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ, ਇਹਨਾਂ ਸਮਿਆਂ ਦੇ ਲਾਭ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਨੇ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ ਹੋਰਾਂ ਪਾਸੋਂ ਜੋ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਸ਼ੁਰੂ ਹੋ ਰਿਹਾ ਹੈ, ਉਸ ਸੰਬੰਧ ਵਿੱਚ ਸਮਾਗਮ ਇਲਾਕੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਬੁਰਜ ਸਾਹਿਬ ਦੇ ਪ੍ਰਬੰਧ ਵੱਲੋਂ ਉਲੀਕੇ ਗਏ ਹਨ। ਉਸ ਸੰਬੰਧ ਵਿੱਚ ਦਾਸ ਅੱਗੇ ਦੱਸਣਾ ਚਾਹੇਗਾ ਕਿ ਜੋ ਪਹਿਲਾ ਸਮਾਗਮ ਹੈ, ਤੀਹ ਫੱਗਣ ਨੂੰ ਰਾਤ ਦਾ ਜੋ ਸਮਾਗਮ ਹੋਵੇਗਾ, ਤੇਰਾਂ ਮਾਰਚ ਨੂੰ, ਉਸ ਦੀ ਜਿਹੜੀ ਆਰੰਭਤਾ ਹੈ ਰਹਿਰਾਸ ਸਾਹਿਬ ਜੀ ਦੇ ਜੋ ਨਿਤਨੇਮ ਹੈ ਉਹਦੀ ਸਮਾਪਤੀ ਤੋਂ ਬਾਅਦ ਦੀਵਾਨ ਹਾਲ ਦੇ ਵਿੱਚ ਸਮਾਗਮ ਜਿਹੜਾ ਹੈ ਉਹ ਆਰੰਭ ਹੋਵੇਗਾ। ਔਰ ਆਰੰਭਤਾ ਵੇਲੇ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਸ੍ਰੀ ਗੁਰੂ ਅਰਜਨ ਦੇਵ ਸੇਵਕ ਜਥਾ ਤੇ ਸਮੁੱਚੇ ਇਲਾਕੇ ਦੇ ਸੰਗਤਾਂ ਵੱਲੋਂ ਸੰਗਤੀ ਰੂਪ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਇਹ ਸਮਾਗਮ ਜੋ ਹੈ ਉਹ ਆਰੰਭ ਹੋਣਗੇ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਸਾਰੇ ਇਲਾਕੇ ਦੀ ਗੁਰਦੁਆਰਾ ਕਮੇਟੀਆਂ, ਸਾਰੇ ਇਲਾਕੇ ਦੀਆਂ ਸਿੰਘ ਸਭਾਵਾਂ, ਸਾਰੇ ਇਲਾਕੇ ਦੀਆਂ ਸਭਾ ਸੁਸਾਇਟੀਆਂ, ਸਭ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਨੇ ਇਸ ਮਹਾਨ ਕਾਰਜ ਵਿੱਚ ਜਿਸ ਦਾ ਮੁੱਖ ਉਦੇਸ਼ ਜੋ ਹੈ ਉਹ ਇਹੋ ਹੀ ਹੈ ਕਿ ਅਸੀਂ ਨਾਨਕਸ਼ਾਹੀ ਸੰਮਤ ਜੋ ਹੈ ਉਸ ਨਵਾਂ ਸਾਲ ਜੋ ਹੈ ਉਸ ਨੂੰ ਉਜਾਗਰ ਕਰਨਾ ਹੈ, ਕਿਉਂਕਿ ਆਮ ਤੌਰ ਤੇ ਜੋ ਈਸਵੀ ਸੰਮਤ ਹੈ ਇੱਕ ਜਨਵਰੀ, ਉਹਨੂੰ ਬਹੁਤ ਜ਼ਿਆਦਾ ਅਸੀਂ ਉਚੇਚੇ ਤੌਰ ਤੇ ਮਨਾਉਂਦੇ ਹਾਂ, ਪਰ ਜੋ ਖਾਲਸਾਈ ਸੰਮਤ ਹੈ, ਨਾਨਕਸ਼ਾਹੀ ਸੰਮਤ, ਉਸ ਨੂੰ ਮਨਾਉਣ ਵਾਸਤੇ ਇਹ ਮਹਾਨ ਉਪਰਾਲਾ ਜੋ ਹੈ ਸਾਰੇ ਇਲਾਕੇ ਦੀ ਸੰਗਤਾਂ ਵੱਲੋਂ ਕੀਤਾ ਗਿਆ ਹੈ। ਸੋ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਨੇ ਉਸ ਦਿਨ ਨੂੰ ਤੀਹ ਫੱਗਣ ਨੂੰ, ਆਪ ਜੀ ਨੇ ਤੇਰਾਂ ਮਾਰਚ ਨੂੰ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਬੁਰਜ ਸਾਹਿਬ ਵਿਖੇ ਪਹੁੰਚ ਕੇ ਮਹਾਨ ਸਮਾਗਮ ਦੀਆਂ ਸੰਗਤੀ ਵਿੱਚ ਹਾਜ਼ਰੀਆਂ ਭਰਨੀਆਂ ਹਨ ਔਰ ਹੋਰ ਸੇਵਾਵਾਂ ਵਿੱਚ ਵੀ ਆਪ ਜੀ ਨੇ ਹਿੱਸਾ ਪਾਉਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਮਹਾਨ ਔਰ ਪਵਿੱਤਰ ਸਥਾਨ ਗੁਰਦੁਆਰਾ ਬੁਰਜ ਸਾਹਿਬ ਜੀ ਵਿਖੇ ਜੋ ਖਾਲਸਾਈ ਸੰਮਤ ਅਨੁਸਾਰ ਜੋ ਸਮੁੱਚੇ ਪ੍ਰਬੰਧਕ ਜਨਾਂ ਦੇ ਉਪਰਾਲੇ ਸਦਕਾ, ਸਮੁੱਚੀਆਂ ਜਥੇਬੰਦੀਆਂ ਦੇ ਪ੍ਰਬੰਧਕ ਸਦਕਾ, ਉਦਮ ਸਦਕਾ ਇਹ ਜੋ ਪਿਛਲੇ ਸਾਲ ਆਰੰਭਤਾ ਹੋਈ ਹੈ ਨਵਾਂ ਸਾਲ ਮਨਾਉਣ ਦੀ, ਜੋ ਖਾਲਸੇ ਦਾ ਨਵਾਂ ਸਾਲ ਆਉਂਦਾ ਹੈ, ਸੋ ਉਹ ਇਸ ਵਾਰ ਵੀ ਬੜੀ ਧੂਮ-ਧਾਮ ਦੇ ਨਾਲ ਪ੍ਰਬੰਧਕਾਂ ਨੇ ਉਸ ਨੂੰ ਉਲੀਕਿਆ ਹੈ, ਬੜੀ ਯੋਗ ਅਗਵਾਈ ਦੇ ਕੇ। ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਪਿਆਰੋ, ਜਿਵੇਂ ਕਿ ਆਪਾਂ ਜੋ ਅੰਗਰੇਜ਼ੀ ਨਵਾਂ ਸਾਲ ਬੜੀ ਹੀ ਧੂਮ-ਧਾਮ ਨਾਲ ਮਨਾਉਂਦੇ ਆ, ਥੋੜ੍ਹਾ ਜਿਹਾ ਇਸ ਪਾਸੇ ਨੂੰ ਰੁਝਾਨ ਕਰਨ ਦੀ ਖਾਤਰ ਪਿਛਲੇ ਸਾਲ ਵੀ ਆਰੰਭਤਾ ਹੋਈ ਸੀ, ਇਸ ਵਾਰ ਥੋੜ੍ਹਾ ਜ਼ਿਆਦਾ ਜ਼ੋਰ ਦੇ ਕੇ ਆਪ ਆਓ, ਆਪਣੇ ਸਮੁੱਚੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ। ਗੁਰਦੁਆਰਾ ਸਾਹਿਬ ਬੁਰਜ ਸਾਹਿਬ ਵਿਖੇ ਬੜੇ ਯੋਗ ਪ੍ਰਬੰਧ ਕੀਤੇ ਗਏ ਨੇ, ਜਿਵੇਂ ਕਲੇਰ ਸਾਹਿਬ ਨੇ ਦੱਸਿਆ ਹੈ। ਔਰ ਆਪੋ ਆਪਣੇ ਚ ਘਰਾਂ ਵਿੱਚ ਜਿਹੜੇ ਜੀਅ ਨੇ, ਮੈਂ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਜਦੋਂ ਬਾਰਾਂ ਵੱਜਣ ਉਦੋਂ ਉਹ ਤੇਰਾਂ ਮਾਰਚ ਨੂੰ ਰਾਤ ਨੂੰ ਬਾਰਾਂ ਜਦੋਂ ਵੱਜਦੇ, ਉਸ ਤੋਂ ਉਪਰੰਤ ਇੱਕ ਮਿੰਟ ਤੁਸੀਂ ਆਪਣੇ ਘਰਾਂ ਵਿੱਚ ਵੀ ਅਸਤਬਾਜ਼ੀ ਚਲਾਓ। ਸੁਖਮਨੀ ਸਾਹਿਬ ਦੇ ਪਾਠ ਉਸ ਤੋਂ ਪਹਿਲੇ ਘਰ 'ਚ ਆਪਣੇ ਆਰੰਭ ਕਰ ਦਿਓ, ਜਿਹਦੇ ਭੋਗ ਜਿਹੜੇ ਨੇ ਉਹ ਬਾਰਾਂ ਵਜੇ ਪੈਣ, ਔਰ ਕੇਕ ਵਗੈਰਾ ਕੱਟਣ ਦੀ ਬਿਲਕੁਲ ਮਨਾਹੀ ਕਰੋ। ਔਰ ਸਾਰੀ ਸਾਧ ਸੰਗਤ ਜੀ ਇਸੇ ਤਰ੍ਹਾਂ ਸਮੁੱਚੇ ਇਲਾਕੇ ਵਿੱਚ, ਕਿਉਂਕਿ ਕਈ ਕੋਈ ਕਾਰਨਾਂ ਕਰਕੇ ਜਿਹੜੇ ਗੁਰਦੁਆਰਾ ਬੁਰਜ ਸਾਹਿਬ ਨਹੀਂ ਪਹੁੰਚ ਸਕਦੇ, ਉਹ ਆਪਣੇ ਘਰਾਂ ਵਿੱਚ ਮਨਾਓ ਤਾਂ ਕਿ ਆਪ ਜੀ ਦੇ ਨਗਰਾਂ ਵਿੱਚ ਪਤਾ ਲੱਗ ਸਕੇ ਕਿ ਖਾਲਸੇ ਦਾ ਜਿਹੜਾ ਜੋ ਸ਼ਤਾਬਦੀ ਸਾਲ ਹੈ ਉਹ ਆਪਾਂ ਜੋ ਹੈ ਤੇਰਾਂ ਮਾਰਚ ਨੂੰ ਜਿਹੜਾ ਹੈ ਉਹ ਆਉਂਦਾ ਹੈ, ਹਰ ਵਾਰ ਹੀ ਆਉਣਾ ਹੈ। ਸੋ ਉਸ ਨੂੰ ਆਪਾਂ ਮਨਾਉਣਾ ਆਰੰਭ ਕਰੀਏ। ਸੋ ਇਸ ਤਰ੍ਹਾਂ ਬੜੀ ਚੰਗੀ ਹੀ ਸ਼ੁਰੂਆਤ ਹੈ, ਪ੍ਰਬੰਧਕਾਂ ਦਾ ਯੋਗ ਉਪਰਾਲਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਯੋਗਦਾਨ ਬੇਅੰਤ, ਔਰ ਸਾਰੀਆਂ ਸੰਗਤਾਂ ਜਿਹੜੀਆਂ ਨੇ ਲੰਗਰ ਪ੍ਰਸ਼ਾਦੇ ਵਾਸਤੇ ਬੜੇ ਯੋਗ ਪ੍ਰਬੰਧ ਕੀਤੇ ਗਏ ਨੇ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਨੂੰ ਵੱਧ ਚੜ੍ਹ ਕੇ ਆਪਾਂ ਜਿਹੜਾ ਹੈ ਖਾਲਸੇ ਦਾ ਜਿਹੜਾ ਇਹ ਦਿਹਾੜਾ ਹੈ ਇਹਨੂੰ ਮਨਾਉਣ ਦੀ ਕਿਰਪਾਲਤਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਮਤ ਨਾਨਕਸ਼ਾਹੀ ਪੰਜ ਸੌ ਛਪੰਜਾ ਦੀ ਆਮਦ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ ਮਿਤੀ ਤੇਰਾਂ ਅਤੇ ਚੌਦਾਂ ਮਾਰਚ ਨੂੰ ਮਹਾਨ ਗੁਰਮਤਿ ਸਮਾਗਮ ਸੰਗਤਾਂ ਦੇ ਤੇ ਸਭਾ ਸੁਸਾਇਟੀਆਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਤੋਂ ਵੱਧ ਆਪਣੀਆਂ ਹਾਜ਼ਰੀਆਂ ਭਰੋ। ਸੰਗਤਾਂ ਲਈ ਵਿਸ਼ੇਸ਼ ਲੰਗਰ ਅਤੇ ਪਾਰਕਿੰਗ ਦੇ ਪ੍ਰਬੰਧ ਕੀਤੇ ਗਏ ਹਨ। ਸਮੂਹ ਸੰਗਤਾਂ ਨੂੰ ਆਪਣੇ ਪਰਿਵਾਰਾਂ ਸਮੇਤ ਤੇ ਹਾਜ਼ਰੀਆਂ ਭਰਨ ਦੀ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।